ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਉੱਨੀ ਤੋਂ ਲੈ ਕੇ ਪੱਚੀ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਬਾਈ ਦੇ ਕਰੀਬ, ਠੀਕ ਆਪਣੇ ਇੱਕੀ ਤੋਂ ਲੈ ਕੇ ਪੱਚੀ ਆ ਜੁਲਾਈ ਦੇ ਵਿਚਕਾਰ ਜਿਹੜਾ ਸਿਸਟਮ ਲੱਗਣ ਜਾ ਰਿਹਾ, ਵੇਖ ਸਕਦੇ ਰੈੱਡ ਵਾਰਨਿੰਗ ਆ ਗਈ। ਖਾਸ ਕਰ ਮਾਝਾ ਦੁਆਬਾ ਦੇ ਪੂਰਬੀ ਇਲਾਕੇ, ਕੁਛ ਨਾਲ ਲੱਗਦੇ ਮਾਲਵਾ ਦੇ ਖੇਤਰ ਹੋ ਗਏ, ਦੱਖਣ ਪੱਛਮੀ ਨਾਲ ਲੱਗਦੇ ਹਰਿਆਣਾ ਦੇ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਾਫੀ ਜਿਹੜਾ ਵੱਡੇ ਤੌਰ ਤੇ ਭਾਰੀ ਤੋਂ ਅਤੀ ਭਾਰੀ ਤੇ ਕਿਤੇ ਕਿਤੇ ਬਹੁਤ ਕਹਿ ਲਈਏ ਜਿਹੜਾ ਮੀਂਹ ਪੈਣ ਦੇ ਆਸਾਰ ਰਹਿਣਗੇ। ਝੜੀਨੁਮਾ ਮੌਸਮ ਜਿਹੜਾ ਵੇਖਣ ਨੂੰ ਮਿਲ ਸਕਦਾ ਇੱਕੀ ਬਾਈ ਤੋਂ ਲੈ ਕੇ, ਠੀਕ ਹੈ, ਇੱਕੀ ਨੂੰ ਹੋ ਸਕਦਾ ਕਾਰਵਾਈਆਂ ਥੋੜ੍ਹੇ ਘੱਟ ਰਹਿ ਸਕਦੀਆਂ ਨੇ। ਖਾਸ ਕਰ ਇਸ ਵਿੱਚ ਜਿਹੜੇ ਪੂਰਬੀ ਇਲਾਕੇ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਜਾਂ ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਜਿਹੜਾ ਹਰਿਆਣਾ ਦੇ ਖੇਤਰ ਹੋ ਗਏ, ਯੂਪੀ ਦੇ ਨਾਲ ਲੱਗਦੇ ਖੇਤਰ ਜਾਂ ਪਹਾੜਾਂ ਦੇ ਸਾਈਡ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ, ਕੁਛ ਇੱਕ ਦੋ ਜ਼ਿਲ੍ਹੇ ਮਾਲਵਾ ਦੇ ਹੋ ਗਏ, ਠੀਕ, ਇੱਥੇ ਜਿਹੜੀ ਸੰਭਾਵਨਾ ਰਹੇਗੀ ਇੱਕੀ ਆ ਜੁਲਾਈ ਨੂੰ। ਬਾਈ ਜੁਲਾਈ ਨੂੰ ਜਿਹੜੇ ਮੀਂਹ ਦੀ ਗਤੀਵਿਧੀ ਕਾਫੀ ਖੇਤਰਾਂ 'ਚ ਵੇਖਣ ਨੂੰ ਮਿਲ ਸਕਦੀਆਂ, ਠੀਕ ਹੈ। ਬਾਈ ਤੋਂ ਲੈ ਕੇ ਉਸ ਤੇਈ, ਚੌਵੀ, ਪੱਚੀ, ਇਹ ਤਿੰਨ ਚਾਰ ਦਿਨਾਂ ਦੇ ਵਿੱਚ ਦੋ ਜਾਂ ਦੋ ਵਾਰ ਤੋਂ ਵੱਧ ਮੀਂਹ ਪੈਣ ਦੇ ਆਸਾਰ ਰਹਿਣਗੇ। ਭਾਰੀ ਤੋਂ ਅਤੀ ਭਾਰੀ ਮੀਂਹ, ਕਿਤੇ ਕਿਤੇ ਬਹੁਤ ਹੀ ਆਪਾਂ ਗੱਲ ਕਰੀਏ ਜਿਹੜਾ ਤਗੜੇ ਜਿਹੜੇ ਮੀਂਹ ਦੇ ਸਪੈਲ ਲੱਗਦੇ ਦਿਖਾਈ ਦੇ ਰਹੇ ਨੇ। ਤਾਂ ਪਹਾੜਾਂ 'ਤੇ ਵੀ ਜਿਹੜਾ ਹਿਮਾਚਲ ਵਿੱਚ, ਜੰਮੂ ਵਿੱਚ, ਨਾਲ ਲੱਗਦੇ ਉੱਤਰਾਖੰਡ ਦੇ ਕੁਝ ਖੇਤਰਾਂ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਉਸ ਤੋਂ ਪਹਿਲਾਂ ਉੱਨੀ ਤੇ ਵੀਹ ਨੂੰ, ਠੀਕ ਹੈ, ਅੱਜ ਤੇ ਕੱਲ੍ਹ ਆ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ, ਜਾਣੀ ਕਿ ਕੁਛ ਪੰਜ ਦਸ ਜਾਂ ਦਸ ਤੋਂ ਪੰਦਰਾਂ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਕੁਛ ਹੋ ਸਕਦਾ ਮਾਲਵਾ ਦੇ ਇੱਕ ਦੋ ਜ਼ਿਲ੍ਹੇ ਜਾਂ ਆਪਣੇ ਸਰਹੱਦੀ ਇਲਾਕੇ ਆਪਣੇ, ਜਾਂ ਹੋ ਸਕਦਾ ਕਿ ਪਹਾੜਾਂ ਦੇ ਸਾਈਡ ਦੇ ਇਲਾਕੇ, ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ, ਪੱਛਮੀ ਯੂਪੀ, ਦਿੱਲੀ ਦੇ ਕਿਤੇ ਕਿਤੇ ਜਾਂ ਦੱਖਣੀ ਖੇਤਰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਛ ਇੱਕ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ ਅੱਜ ਤੇ ਕੱਲ੍ਹ। ਹੁਮਸ ਜਿਹੜੀ ਬਰਕਰਾਰ ਰਹੇਗੀ ਅੱਜ ਤੇ ਕੱਲ੍ਹ, ਠੀਕ ਹੈ, ਉੱਨੀ ਤੇ ਵੀਹ ਜੁਲਾਈ ਨੂੰ। ਤੇ ਇੱਕੀ ਨੂੰ ਜਿਹੜਾ ਸਿਸਟਮ ਲੱਗਣ ਜਾ ਰਿਹਾ, ਇੱਕੀ ਨੂੰ ਹੋ ਸਕਦਾ ਕਾਰਵਾਈਆਂ ਥੋੜ੍ਹੇ ਘੱਟ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੇ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਫਿਰ ਵੀ ਹੋ ਸਕਦਾ ਕਿ ਤੀਹ ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਹੈਗੇ ਨੇ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ। ਪੰਜਾਬ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ ਜ਼ਿਆਦਾ ਚਾਂਸ ਰਹਿਣਗੇ ਤੇ ਉੱਤਰੀ ਰਾਜਸਥਾਨ ਵਿੱਚ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਬਾਈ ਨੂੰ ਜਿਹੜੇ ਮੀਂਹ ਦੀ ਗਤੀਵਿਧੀਆਂ ਵਧਣ ਦੇ ਆਸਾਰ ਨੇ ਬਾਈ ਨੂੰ ਕਈ ਖੇਤਰਾਂ ਵਿੱਚ, ਠੀਕ ਹੈ, ਬਾਈ ਜਾਂ ਤੇਈ ਨੂੰ ਇਹ ਦੋ ਦਿਨਾਂ ਦੇ ਵਿੱਚ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਉਸ ਵਿੱਚ ਚੌਵੀ ਪੱਚੀ ਜੁਲਾਈ ਨੂੰ ਵੀ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਇਸ ਵਿੱਚ ਜ਼ਿਲ੍ਹੇਵਾਰ ਆਪਾਂ ਦੱਸਣ ਦੀ ਕੋਸ਼ਿਸ਼ ਕਰੀਏ, ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ, ਖਾਸ ਕਰ ਪੂਰਬੀ ਇਲਾਕੇ ਮਾਝਾ ਦੁਆਬਾ ਦੇ ਖੇਤਰ ਲਗਭਗ ਸਾਰੇ, ਪਠਾਨਕੋਟ ਤੋਂ ਲੈ ਗੁਰਦਾਸਪੁਰ ਦੇ, ਹੁਸ਼ਿਆਰਪੁਰ ਦੇ ਇਲਾਕੇ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਦੇ ਕੁਛ ਇਲਾਕੇ ਹੋ ਗਏ, ਉਸ ਨਾਲ ਲੱਗਦੇ ਫਿਰੋਜ਼ਪੁਰ, ਮੋਗਾ ਹੋ ਗਿਆ, ਬਰਨਾਲਾ ਹੋ ਗਿਆ, ਲੁਧਿਆਣਾ ਹੋ ਗਿਆ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ, ਠੀਕ ਹੈ। ਤੇ ਨਾਲ ਲੱਗਦੇ ਕੁਛ ਆ ਬਠਿੰਡਾ ਜਾਂ ਉੱਤਰੀ ਆਪਾਂ ਗੱਲ ਕਰੀਏ ਕੁਛ ਮੁਕਤਸਰ, ਫਰੀਦਕੋਟ ਦੇ ਇਲਾਕੇ ਹੋ ਗਏ, ਠੀਕ ਹੈ। ਤੇ ਮੰਨ ਕੇ ਚੱਲੋ ਕਿ ਜਿਹੜੇ ਆ ਪੰਜਾਬ ਦੇ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ, ਪਰ ਮਾਝਾ ਦੁਆਬਾ ਦੇ ਪੂਰਬੀ ਇਲਾਕਿਆਂ ਵਿੱਚ ਕਾਰਵਾਈਆਂ ਜ਼ਿਆਦਾ ਰਹਿਣਗੀਆਂ, ਠੀਕ ਹੈ। ਤੇ ਬਾਕੀ ਹੋ ਸਕਦਾ ਦੱਖਣ ਪੱਛਮੀ ਇਲਾਕੇ ਫਾਜ਼ਿਲਕਾ ਹੋ ਗਿਆ ਜਾਂ ਹੋਰ ਮਲੋਟ ਹੋ ਗਿਆ ਜਾਂ ਨਾਲ ਲੱਗਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਸਿਰਸਾ ਹੋ ਗਿਆ, ਸੂਰਤਗੜ੍ਹ ਹੋ ਗਿਆ, ਸੰਗਰੀਆ ਦੇ ਇਲਾਕੇ, ਹਿਸਾਰ ਦੇ ਖੇਤਰ ਹੋ ਗਏ, ਇੱਥੇ ਕਾਰਵਾਈਆਂ ਹੋ ਸਕਦੀਆਂ ਥੋੜ੍ਹੇ ਘੱਟ ਰਹਿ ਸਕਦੀਆਂ। ਬਾਕੀ ਇਹਨਾਂ ਵਿੱਚ ਚਾਂਸ ਰਹਿਣਗੇ ਬਾਈ ਤੋਂ ਲੈ ਕੇ, ਠੀਕ ਹੈ, ਪੱਚੀ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਮੀਂਹ ਇੱਥੇ ਵੀ ਜਿਹੜਾ ਪ੍ਰਭਾਵਿਤ ਕਰ ਸਕਦਾ, ਠੀਕ ਹੈ। ਹਲਕੇ ਤੋਂ ਦਰਮਿਆਨਾ ਕਿਤੇ ਕਿਤੇ ਹੋ ਸਕਦਾ, ਕੋਈ ਥੋੜ੍ਹੇ ਬਹੁਤ ਖੇਤਰ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਪਰ ਜਿਹੜੇ ਉੱਤਰੀ ਆਪਣੇ ਹੈਗੇ ਨੇ ਮਾਲਵਾ ਦੇ ਖੇਤਰ ਹੋ ਗਏ ਜਾਂ ਮਾਝਾ ਦੁਆਬਾ ਦੇ ਖੇਤਰ, ਪੂਰਬੀ ਪਹਾੜਾਂ ਦੇ ਸਾਈਡ ਦੇ ਨਾਲ ਲੱਗਦੇ ਚੰਡੀਗੜ੍ਹ ਦੇ, ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਇਹਨਾਂ ਵਿੱਚ ਚਾਂਸ ਜਿਹੜੇ ਕਾਫੀ ਰਹਿਣਗੇ, ਠੀਕ ਹੈ। ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਇੱਥੇ ਵੀ ਚਾਂਸ ਹੈਗੇ ਨੇ, ਉੱਤਰ ਪੱਛਮੀ ਜਿਹੜੇ ਮਾਝਾ ਦੁਆਬਾ ਦੇ ਖਾਸ ਕਰ, ਠੀਕ ਹੈ, ਇਹਨਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ। ਤਾਂ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ ਵਿੱਚ ਹੋਰ ਵੀ ਕਲੀਅਰ ਕਰਾਂਗੇ, ਠੀਕ ਹੈ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਸ ਵਿੱਚ ਹੋਰ ਵੀ ਕਾਫੀ ਜਿਹੜਾ ਬਦਲਾਅ ਆਉਂਦੇ ਆਸਾਰ ਨੇ, ਤਾਂ ਹੜ੍ਹ ਦਾ ਵੀ ਜਿਹੜਾ ਖਤਰਾ ਮੰਡਰਾ ਰਿਹਾ, ਠੀਕ ਹੈ, ਕਿਉਂਕਿ ਜੇ ਵੇਖ ਸਕਦੇ ਕਾਫੀ ਜਿਹੜਾ ਤਗੜਾ ਮੀਂਹ ਆ ਪੈਣ ਦੇ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਪਹਾੜਾਂ ਤੇ। ਜੇਕਰ ਮੀਂਹ ਕਾਫੀ ਪੈਂਦਾ, ਠੀਕ ਹੈ, ਖਾਸ ਕਰ ਹਿਮਾਚਲ ਵਿੱਚ, ਤਾਂ ਪਾਣੀ ਦਾ ਪੱਧਰ ਜਿਹੜਾ ਆ ਕਾਫੀ ਜਿਹੜਾ ਵੱਧ ਜਾਂਦਾ, ਠੀਕ ਹੈ। ਤਾਂ ਫਿਰ ਸਤਲੁਜ ਹੋ ਗਿਆ, ਬਿਆਸ ਹੋ ਗਿਆ ਜਾਂ ਘੱਗਰ ਨਦੀ, ਠੀਕ ਹੈ, ਇੱਥੇ ਜਿਹੜੇ ਕਾਫੀ ਆਪਾਂ ਗੱਲ ਕਰੀਏ ਆ ਜਿਹੜਾ ਮੀਂਹ ਆ ਜਿਹੜਾ ਮੀਂਹ ਦੇ ਨਾਲ ਜਿਹੜਾ ਦਰਿਆ ਹੋ ਗਿਆ, ਠੀਕ ਹੈ, ਇੱਥੇ ਜਿਹੜਾ ਪਾਣੀ ਦਾ ਪੱਧਰ ਕਾਫੀ ਜਿਹੜਾ ਵਧਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਠੀਕ ਹੈ। ਇਸ ਕਰਕੇ ਹੜ੍ਹ ਦਾ ਵੀ ਖਤਰਾ ਜਿਹੜਾ ਮੰਡਰਾ ਰਿਹਾ। ਵਾਹਿਗੁਰੂ ਪਰਮਾਤਮਾ ਮਿਹਰ ਕਰੇ, ਇਹੋ ਜਿਹਾ ਨਾ ਵਾਪਰੇ, ਠੀਕ ਹੈ। ਤਾਂ ਸਾਰੇ ਕਿਸਾਨ ਵੀਰਾਂ ਤੇ ਮਿਹਰ ਕਰੇ ਪਰਮਾਤਮਾ, ਠੀਕ ਹੈ, ਵਾਹਿਗੁਰੂ, ਤਾਂ ਇਹੋ ਜਿਹਾ ਨਾ ਵਾਪਰੇ, ਠੀਕ ਹੈ। ਤਾਂ ਹੜ੍ਹ ਕਾਫੀ ਆਪਾਂ ਗੱਲ ਕਰੀ ਜੇ ਵੇਖ ਸਕਦੇ ਜਿਹੜੀ ਆ ਰੈੱਡ ਵਾਰਨਿੰਗ ਆ ਗਈ ਬਾਈ ਤੋਂ ਲੈ ਖਾਸ ਕਰ ਪੱਚੀ ਜੁਲਾਈ ਦੇ ਵਿਚਕਾਰ ਕਾਫੀ ਖੇਤਰਾਂ ਵਿੱਚ, ਖਾਸ ਕਰ ਪੂਰਬੀ ਆ, ਠੀਕ ਹੈ, ਪਹਾੜਾਂ ਦੇ ਸਾਈਡ ਦੇ ਇਲਾਕੇ ਹੋ ਗਏ, ਠੀਕ ਹੈ, ਤੇ ਨਾਲ ਲੱਗਦੇ ਮਾਲਵਾ ਜਿਹੜੇ ਆ ਖੇਤਰ, ਕੁਛ ਦੱਖਣੀ ਖੇਤਰ ਹੋ ਗਏ, ਹਰਿਆਣਾ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਜਾਂ ਪੱਛਮੀ ਯੂਪੀ ਦੇ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਆ ਦਿੱਲੀ ਦੇ ਖੇਤਰਾਂ ਵਿੱਚ ਕਾਫੀ ਜਿਹੜਾ ਵੱਡੇ ਪੱਧਰ ਤੇ ਮੀਂਹ ਪ੍ਰਭਾਵਿਤ ਕਰ ਸਕਦਾ। ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ ਦੱਸਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਰਹੇਗੀ, ਠੀਕ ਹੈ, ਸੰਭਾਵਨਾ। ਤੇ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਆ ਸਕਦੇ ਨੇ, ਤੇ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।